ਯੰਗ ਦੇ ਲਈ ਖਾਸ ਕਰਕੇ ਖੇਡਦੇ ਹੋ, ਸੁਖਮਨ ਨੂੰ ਮਿਸ ਕਰਦੇ ਰਹਿੰਦੇ ਹੋ ਇਹੋ ਜਿਹੇ ਸਿਚੁਏਸ਼ਨ ਜਦੋਂ ਇਹੋ ਜਿਹੇ ਕੋਈ ਵੀ ਜਨਮ ਦਿਨ ਜਾਂ ਕੋਈ ਤਿਉਹਾਰ ਆਉਂਦਾ ਤੁਹਾਡੀ ਜ਼ਿੰਦਗੀ ਦਾ ਅਹਿਮ, ਤੇ ਸੁਖਮਨ ਤੁਹਾਡਾ ਜਿਹੜਾ ਆਈਡਲ ਵੀ ਸੀ, ਤੁਹਾਡੇ ਵੱਡੇ ਬ੍ਰਦਰਸ ਵੀ, ਮਿਸ ਕਰਦੇ ਰਹਿੰਦੇ ਹੋ?
ਹਾਂਜੀ ਭਾਜੀ, ਉਹ ਤੇ ਜਿੰਨਾ ਚਿਰ ਸਾਹ ਓਨਾ ਚਿਰ ਹੀ ਮਿਸ ਕਰਾਂਗੇ, ਤੇ ਜਦੋਂ ਵੀ ਕੋਈ ਖੁਸ਼ੀ ਗਮੀ ਦੇ ਹਰੇਕ ਹਰ ਟਾਈਮ ਚੇਤੇ ਆਉਂਦਾ ਉਹ। ਤੇ ਬਾਕੀ ਵਾਹਿਗੁਰੂ ਨੇ ਪੁੱਤਰ ਦਿੱਤਾ, ਸੁਖਮਣੀ ਆ ਉਹ, ਤੇ ਤੁਸੀਂ ਵੇਖਿਆ ਹੋਣਾ ਵੀਡੀਓ ਜੋ ਥਾਪੀ ਬੜੀ ਸੋਹਣੀ ਮਾਰਦਾ ਉਹਦੇ ਵਾਂਗੂ, ਤੇ ਉਹ ਫਿਰ ਦਿਲ ਨੂੰ ਖੁਸ਼ੀ ਹੁੰਦੀ ਆ ਤੇ ਕਿਤੇ ਕਿਤੇ ਥੋੜਾ ਜਿਹਾ ਦਰਦ ਘਟਦਾ ਵੀ ਆ। ਚਲੋ ਵੀ ਵਾਹਿਗੁਰੂ ਨੇ ਸੁਖਮਣੀ ਵਾਸ ਦੇਤਾ। ਤੇ ਬਾਕੀ ਪਰਿਵਾਰ ਦੀ ਬੜੀ ਸਪੋਰਟ ਆ, ਮੇਰੀ ਮੰਮੀ ਡੈਡੀ ਤੇ ਮੇਰੀ ਵਾਈਫ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਤੇ ਮੇਰਾ ਬਹੁਤ ਜ਼ਿਆਦਾ ਸਾਥ ਦਿੰਦੇ ਆ, ਤੇ ਉਹਨਾਂ ਦੇ ਪਿਆਰ ਨਾਲ ਹੀ ਖੇਡ ਰਿਹਾ ਮੈਂ।
ਅਰਸ਼, ਇਸ ਸਾਲ ਪਰਫਾਰਮੈਂਸ ਦੀ ਗੱਲ ਕਰੀਏ ਬੜੀ ਟੌਪ ਦੀ ਆ। ਕੱਪ ਕਰੀਏ, ਚਾਹੇ ਟੋਰਾਂਟੋ ਦੀਆਂ ਗੱਲਾਂ ਕਰ ਲਈਏ ਕੱਪ ਦੀਆਂ, ਤੇ ਚਾਹੇ ਬੀਸੀ ਦੀ ਜਿਹੜੀ ਕਬੱਡੀ ਫੈਡਰੇਸ਼ਨ ਇਹਦੀਆਂ ਗੱਲਾਂ ਕਰ ਲਈਏ, ਜਿਹੜੇ ਬੀਸੀ ਦੇ ਵਿੱਚ ਇਸ ਸਾਲ ਮੈਚ ਹੋ ਰਿਹਾ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਅੱਧੇ ਤੇ ਇੱਕ ਤੇ ਅੱਧੇ ਤੇ ਇੱਕ ਤੇ ਪ੍ਰੈਸ਼ਰ ਰਹਿੰਦਾ ਕਿਤੇ ਨਾ ਕਿਤੇ ਜਦੋਂ ਮੈਚ ਖੇਡਦੇ ਹੋ?
ਹਾਂਜੀ ਭਾਜੀ, ਜਿਵੇਂ ਆਪਣੇ ਦੋ ਫੈਡਰੇਸ਼ਨਾਂ ਕਰਕੇ ਜਿਵੇਂ ਇਹਨਾਂ ਪਲੇਅਰਾਂ ਨੂੰ ਬਹੁਤ ਜ਼ਿਆਦਾ ਮੌਕਾ ਮਿਲ ਗਿਆ। ਤੁਹਾਨੂੰ ਪਤਾ ਜਿਵੇਂ ਪਹਿਲੋਂ ਅਸੀਂ ਲੱਗੇ ਹਾਂ ਜਦੋਂ ਨਵੇਂ, ਉਦੋਂ ਜਿਹੜਾ ਕੈਨੇਡਾ ਜਿਹੜਾ ਪੂਰਾ ਪੀਕ ਤੇ ਆ, ਏ ਗ੍ਰੇਸ ਵਾਲਾ ਪਲੇਅਰ ਹੀ ਆਉਂਦਾ ਸੀ। ਐਤਕੀ ਤੁਸੀਂ ਵੇਖਿਆ ਹੋਊਗਾ ਜਿਹੜੇ ਨਵੇਂ ਮੁੰਡੇ ਵੀ ਆਏ ਆ, ਬਹੁਤ ਕੈਨੇਡਾ ਇੱਥੇ ਖੇਡ ਰਹੇ ਆ, ਤੇ ਬੜਾ ਵਧੀਆ ਪਲੇਟਫਾਰਮ ਆ ਇੱਕ, ਤੇ ਇੱਕ ਨਵੇਂ ਆਪਣੀ ਫੈਡਰੇਸ਼ਨ ਦੇ ਵਿੱਚ ਜ਼ਿਆਦਾ ਮੁੰਡੇ ਨਵੇਂ ਖੇਡ ਰਹੇ ਆ ਤੇ ਸ਼ੋਅ ਵੀ ਹੋ ਰਹੇ ਆ, ਤੇ ਇੱਕ ਬੜਾ ਵਧੀਆ ਇੱਕ ਨਹੀਂ ਤਾਂ ਪਹਿਲੋਂ ਇੰਗਲੈਂਡ ਖੇਡਦੇ ਹੁੰਦੇ, ਜਿਵੇਂ ਮੈਂ ਪਹਿਲੇ ਸਾਲ ਇੰਗਲੈਂਡ ਖੇਡ ਕੇ ਸ਼ੋਅ ਹੋਇਆ ਸੀ, ਤੇ ਇੱਥੇ ਇਸ ਵਾਰ ਬੜਾ ਵਧੀਆ ਹੋ ਰਿਹਾ ਵੀ ਜਿਵੇਂ ਕੈਨੇਡਾ ਬਹੁਤ ਨਵੇਂ ਪਲੇਅਰ ਆਏ ਆ ਤੇ ਬਹੁਤ ਸ਼ੋਅ ਹੋਏ ਆ ਤੇ ਕੰਪੀਟੀਸ਼ਨ ਬਹੁਤ ਵਧੀਆ। ਤੇ ਮੈਂ ਲੋਕ ਕਈ ਦੀ ਸੋਚਣੀ ਆ ਵੀ ਦੋ ਫੈਡਰੇਸ਼ਨਾਂ ਨਹੀਂ ਚਾਹੀਦੀਆਂ, ਪਰ ਮੈਂ ਕਹਿਣਾ ਵੀ ਕਿਉਂਕਿ ਪਲੇਅਰ ਬਹੁਤ ਜ਼ਿਆਦਾ ਹੋ ਗਿਆ ਹੁਣ, ਪਹਿਲੋਂ ਬਹੁਤ ਘੱਟ ਹੁੰਦੇ ਸੀ, ਹੁਣ ਪਲੇਅਰ ਬਹੁਤ ਜ਼ਿਆਦਾ ਹੋ ਗਿਆ। ਤੇ ਤੁਸੀਂ ਵੇਖਿਆ ਡੇਢ ਦੋ ਸੌ ਪਲੇਅਰ ਖੇਡ ਰਿਹਾ ਇੱਧਰ। ਜੇ ਇੱਕ ਫੈਡਰੇਸ਼ਨ ਹੁੰਦੀ ਇਹ ਸਾਰੇ ਪਲੇਅਰ ਘਰੇ ਬਹਿਣੇ ਸੀ। ਹਾਂ, ਜਿਵੇਂ ਲਾ ਲਓ ਅਸੀਂ ਜਿਵੇਂ ਅਸੀਂ ਚਲੋ ਖੇਡ ਲੈਂਦੇ, ਪਰ ਜਿਹੜੇ ਨਵੇਂ ਮੁੰਡੇ ਉਹਨਾਂ ਨੂੰ ਮੌਕਾ ਨਹੀਂ ਮਿਲਣਾ ਸੀ। ਤੇ ਮੇਰੇ ਹਿਸਾਬ ਨਾਲ ਫੈਡਰੇਸ਼ਨਾਂ ਦੋ ਹੀ ਚਾਹੀਦੀਆਂ, ਕਿਉਂਕਿ ਪਲੇਅਰ ਬਹੁਤ ਜ਼ਿਆਦਾ ਹੋ ਗਿਆ ਤੇ ਬੜੇ ਵਧੀਆ ਮੈਚ ਹੋ ਰਹੇ ਆ, ਤੇ ਦੋਵਾਂ ਫੈਡਰੇਸ਼ਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ।
ਬਿਲਕੁਲ ਸਹੀ ਗੱਲ ਆ ਅਰਸ਼, ਫੈਡਰੇਸ਼ਨ ਬਣਨ ਦਾ ਕੋਈ ਘਾਟਾ ਨਹੀਂ ਪਿਆ, ਫਾਇਦਾ ਹੀ ਆ, ਪਲੇਅਰਾਂ ਦੀ ਜ਼ਿੰਦਗੀ ਬਣ ਰਹੀ ਆ। ਅੱਛਾ, ਤੁਹਾਡੀ ਵੀ ਬੜੀ ਸਪੋਰਟ ਰਹਿੰਦੀ ਆ ਮਾਝੇ ਦੇ ਪਲੇਅਰਾਂ ਜੋ ਜਿਹੜੇ ਪਲੇਅਰ ਨਵਿਆਂ ਨੂੰ ਵੀ ਤੁਸੀਂ ਲੈ ਕੇ ਆਏ ਹੋ, ਤੇ ਬਾਕੀ ਜਿਹੜੇ ਕੰਪੀਟੀਸ਼ਨ ਹੋ ਰਹੇ ਨੈਸ਼ਨਲ ਕਬੱਡੀ ਐਸੋਸੀਏਸ਼ਨ ਦੇ ਵਿੱਚ ਇਸ ਸਾਲ ਅੱਧੇ ਤੇ ਇੱਕ ਤੇ ਅੱਧੇ ਤੇ ਇੱਕ ਤੇ, ਇਹਦੇ 'ਚ ਤੁਹਾਡਾ ਵੀ ਬੜਾ ਸਹਿਯੋਗ ਆ, ਕਿਉਂਕਿ ਪਲੇਅਰਾਂ ਨੂੰ ਕਾਫੀ ਪਲੇਅਰਾਂ ਦੀ ਤੁਸੀਂ ਵੀ ਗੱਲ ਕਰਾਈ ਹੈ ਇੱਧਰ।
ਹਾਂਜੀ ਭਾਈ, ਜਿਵੇਂ ਆਪਣਾ ਨਾ ਮਾਝੇ ਨੇ ਮਾਝੇ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ, ਤੇ ਆਪਾਂ ਨੂੰ ਵੀ ਕਿ ਜਿਵੇਂ ਸੁਖਮਨ ਦੀ ਸਪੋਰਟ ਨਾਲ ਆਪਾਂ ਉੱਪਰ ਆਏ ਆ, ਉਹਨੇ ਬੜੇ ਉਹਦੀ ਸੋਚ ਹੀ ਵੀ ਜਿਵੇਂ ਆਪਣੇ ਏਰੀਏ ਜਿਵੇਂ ਮੁੰਡੇ ਨਵੇਂ ਹੋਰ ਉੱਪਰ ਚੱਕਣੇ ਜਾਂ ਗੱਲ ਕਰਾਉਣੀ ਆ, ਤੇ ਉਹੀ ਮੈਂ ਰੱਖਦਾ ਸੋਚ ਵੀ ਜਿਹੜੇ ਮੁੰਡਾ ਹੱਕਦਾਰ ਆ ਬਾਹਰ ਆਉਂਦਾ ਤੇ ਉਹਦੀ ਭਾਵੇਂ ਮੇਰੀ ਟੀਮ 'ਚ ਖੇਡਦਾ ਚੋਹਲਾ ਸਾਹਿਬ 'ਚ ਇੰਡੀਆ, ਭਾਵੇਂ ਕਿਸੇ ਹੋਰ 'ਚ ਵੀ ਖੇਡਦਾ, ਤੇ ਵੀ ਇਹੀ ਹੁੰਦਾ ਵੀ ਬੰਦਾ ਜਿਹੜੀ ਮਿਹਨਤ ਨਾਲ ਮੁੱਲ ਮੁੜੇ ਤੇ ਉਹਨੇ ਮੈਂ ਕਿਤੇ ਨਾ ਕਿਤੇ ਜਾਵੇ। ਆਪਾਂ ਜਿੰਨੀ ਕੋਸ਼ਿਸ਼ ਹੋ ਗਈ ਬਾਬੇ ਦੀ ਕਿਰਪਾ ਨਾਲ ਜਿਹੜੇ ਮੇਰੇ ਨਾਲ ਜੁੜੇ ਆ ਮੁੰਡੇ ਚੋਹਲਾ ਸਾਹਿਬ ਟੀਮ 'ਚ ਖੇਡਦੇ ਆ, ਦਸ ਬਾਰਾਂ ਮੁੰਡੇ ਆ, ਸਾਰੇ ਦੀ ਮੈਂ ਗੱਲ ਕਰਾਈ ਆ, ਸਾਰੇ ਮੁੰਡੇ ਬਾਹਰ, ਕੋਈ ਆਂਦੀ ਚਲੋ ਸਿੱਧੀ ਕੋਈ ਹੋਈ ਆ, ਪਰ ਜਿਹੜੇ ਨਵੇਂ ਮੁੰਡੇ ਵੀ ਆ, ਤੁਸੀਂ ਵੇਖਿਆ ਕਿ ਪਵਿੱਤਰ ਜੋਗੇ ਵਾਲਾ ਮੁੰਡਾ, ਹੋਰ ਵੀ ਬੜੇ ਮੁੰਡੇ ਆ ਜਿਹੜੇ ਅਨੂ ਆਇਆ ਆ, ਤੇ ਕਾਫੀ ਮੁੰਡੇ ਆ ਜਿਹੜੇ ਆਪਾਂ ਚਲੋ ਇੱਕ ਕਿਸੇ ਨੂੰ ਕੀ ਕਹਿੰਦੇ ਹੁੰਦੇ ਮਾੜਾ ਮੋਢਾ ਨਾਲ ਕਿਸੇ ਨੂੰ ਦੇਣ ਦੀ ਲੋੜ ਹੁੰਦੀ ਆ, ਤੇ ਇੱਥੋਂ ਤੱਕ ਪਹੁੰਚੇ ਆ, ਤੇ ਚਲੋ ਮਦਦ ਕਰ ਸਕੀਏ। ਤੇ ਇਸ ਕਰਕੇ ਆਪਾਂ ਵੱਧ ਤੋਂ ਵੱਧ ਭਾਵੇਂ ਆਪਣਾ ਨਾਲ ਜੁੜਿਆ ਕੋਈ ਮੁੰਡਾ ਭਾਵੇਂ ਨਹੀਂ, ਭਾਵੇਂ ਆਪਣਾ ਨੂੰ ਬੋਲਚਾਲ ਵੀ ਨਹੀਂ ਹੈਗਾ, ਆਪਾਂ ਤਾਂ ਵੀ ਮਾਝੇ ਦਾ ਉਹਨੂੰ ਤਾਂ ਵੀ ਉਹਦੀ ਬਾਹਰ ਦੀ ਗੱਲ ਕਰਾਈ ਦੀ ਜਿੰਨੇ ਜੋਗੇ ਆਪਾਂ ਹੈਗੇ ਆ।
ਅੱਛਾ ਅਰਸ਼, ਮੈਚ ਬੜੇ ਫਸਦੇ ਨੇ, ਜਦੋਂ ਮੈਚ ਫਸਿਆ ਹੁੰਦਾ ਪ੍ਰੈਸ਼ਰ ਤਾਂ ਚਲੋ ਹਰ ਪਲੇਅਰ ਤੇ ਹੁੰਦਾ ਹੀ ਆ। ਮੈਚ ਨੂੰ ਕਈ ਮੈਚਾਂ ਨੂੰ ਤੁਸੀਂ ਪਿੱਛੋਂ ਮੋੜ ਕੇ ਲਿਆਏ ਹੋ, ਜਿਵੇਂ ਪਿਛਲਾ ਮੈਚ ਲਾ ਲਈਏ, ਪੰਜ ਨੰਬਰਾਂ ਤੇ ਜਿੱਤਦੇ ਜਿੱਤਦੇ ਮੈਚ ਤਾਂ ਹਾਰ ਗਏ, ਪਰ ਉਹਦੇ 'ਚ ਤੁਹਾਡਾ ਜੱਫਾ ਬਰਾਬਰ ਰਿਹਾ। ਜਦੋਂ ਵੀ ਜੱਫਾ ਲੱਗਦਾ ਸੀ, ਪਿਛਲੇ ਟੂਰਨਾਮੈਂਟ ਦੀ ਗੱਲ ਕਰੀਏ, ਬਰਾਬਰ ਜੱਫਾ ਲਾਉਂਦੇ ਰਹੇ ਹੋ। ਪ੍ਰੈਸ਼ਰ 'ਚ ਵੀ ਹੁੰਦੇ ਹੋ ਪਰ ਫਿਰ ਵੀ ਇੱਕ ਜ਼ੋਰ ਨਾਲ ਜੱਫੇ ਲਾਉਂਦੇ ਹੋ। ਕਿੰਨਾ ਕੁ ਮਨ ਧੜ ਮਨ ਦੇ ਵਿੱਚ ਧੜਕੂ ਰਹਿੰਦਾ ਕਿ ਯਾਰ ਆ ਬੰਦੇ ਨੂੰ ਫੜਨਾ ਬਹੁਤ ਜ਼ਰੂਰੀ ਆ?
ਭਾਈ ਜਿਵੇਂ ਦੇਖੋ ਨਾ, ਆਪਣੇ ਆਪ ਤੇ ਬੰਦੇ ਨੂੰ ਕੌਨਫੀਡੈਂਸ ਆਪਣੇ ਆਪ ਤੇ ਚਾਹੀਦਾ ਵੀ ਆਪਣਾ ਵੀ ਆਪਾਂ ਆਪਣਾ ਬੈਸਟ ਦੇਣਾ। ਹਾਂ, ਵੀ ਭਾਵੇਂ ਰੇਡਰਾਂ ਨੂੰ, ਮੈਂ ਇਹ ਨਹੀਂ ਸੋਚਦਾ ਨਾ ਵੀ ਰੇਡਰਾਂ ਨੂੰ ਜੱਫੇ ਲੱਗੀ ਜਾਂਦੇ ਆ ਵੀ ਮੈਂ ਜਾਂ ਜੱਫਾ ਨਹੀਂ ਲਾਉਣਾ, ਵੀ ਆਪਾਂ ਹਾਰ ਚੱਲੇ ਆ। ਥੋੜੀ ਕੋਸ਼ਿਸ਼ ਇਹ ਰੱਖੀ ਦੀ ਵੀ ਆਪਾਂ ਵੱਧ ਤੋਂ ਜੱਫੇ ਲਾਈਏ, ਰੇਡਰ ਭਾਵੇਂ ਜਿੰਨੇ ਮਰਜ਼ੀ ਖਾਈ ਜਾਣ, ਤੇ ਆਪਾਂ ਟੀਮ ਲਈ ਜ਼ੋਰ ਲਾਈਦਾ ਜੀ। ਬਾਕੀ ਭਾਈ ਨੀਟੂ ਨਾਲ ਆਪਣਾ ਪਿਆਰ ਆ ਤੇ ਦਸ ਬਾਰਾਂ ਸਾਲ ਹੋ ਗਏ ਉਹਨਾਂ ਨਾਲ ਜੁੜਿਆ ਨਾ, ਤੇ ਜਿੰਨਾ ਚਿਰ ਖੇਡਦੇ ਉਹਨਾਂ ਨਾਲ ਹੀ ਆਪਾਂ ਰਹਿਣਾ, ਤੇ ਵਾਹਿਗੁਰੂ ਕਿਰਪਾ ਕਰੇ ਉਹਨਾਂ ਨਾਲ। ਆਪਣੀ ਫੈਮਿਲੀ ਰਿਲੇਸ਼ਨ, ਫੈਮਿਲੀ ਵੀ ਇੱਥੇ ਆਈ ਆਪਣੀ, ਤੇ ਆਸਟ੍ਰੇਲੀਆ ਪਹਿਲਾਂ ਸਾਰੀ ਫੈਮਿਲੀ ਗਈ ਸੀ ਤੇ ਇੱਥੇ ਵੀ ਆਏ ਆ। ਹੁਣ ਇਸ ਤੋਂ ਬਾਅਦ ਆਪਾਂ ਨਿਊਜ਼ੀਲੈਂਡ ਵੀ ਫੈਮਿਲੀ ਦੇ ਨਾਲ ਜਾ ਰਹੇ ਹਾਂ ਕਿਸੇ ਦਿਨ ਖੇਡਣ।
ਬਹੁਤ ਵਧੀਆ ਗੱਲ ਹੈ ਅਰਸ਼, ਅੱਜ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਨੈਕਸਟ ਮੈਚ ਵਿੱਚ ਤੁਹਾਡਾ ਕੇਕ ਵੀ ਕੱਟ ਹੋਊਗਾ ਤੇ ਤੁਹਾਡਾ ਸਨਮਾਨ ਵੀ ਹੋਵੇਗਾ। ਬਹੁਤ ਬਹੁਤ thank you. ਜਿਹੜੇ ਸਨਮਾਨ ਕਰ ਰਹੇ ਆ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੇ ਫੈਮਿਲੀ ਲਈ ਦੋ ਲਫ਼ਜ਼ ਜ਼ਰੂਰ ਦੱਸੋ, ਜਿਹੜੇ ਪਿੱਛੇ ਮੰਮੀ ਡੈਡੀ ਤੁਹਾਡੇ ਬੈਠੇ ਨੇ ਉਹਨਾਂ ਲਈ ਕੀ ਮੈਸੇਜ ਆ?
ਮੈਂ ਤੁਹਾਨੂੰ ਪਹਿਲਾਂ ਭਾਈ ਕਰਦੇ ਰਹਿਣਾ ਆਪਾਂ ਗੱਲ ਵੀ ਫੈਮਿਲੀ ਤੋਂ ਬਿਨਾ ਕੋਈ ਵੀ ਆ ਪਲੇਅਰ ਆ, ਜਿਹਨੇ ਉਹਨਾਂ ਨੂੰ ਪਿੱਛੋਂ ਸਪੋਰਟ ਨਹੀਂ ਹੈਗੀ, ਉਹਨਾਂ ਚਿਰ ਪਲੇਅਰ ਨਹੀਂ ਬਣ ਸਕਦਾ। ਫੈਮਿਲੀ ਦੀ ਸਪੋਰਟ ਬਹੁਤ ਜ਼ਰੂਰੀ ਆ। ਬਾਕੀ ਸਾਡੀ ਫੈਮਿਲੀ ਵਿੱਚ ਤੀਜੀ ਪੀੜ੍ਹੀ ਅਸੀਂ ਖੇਡ ਰਹੇ ਆ ਜੀ। ਮੇਰੇ ਦਾਦਾ ਜੀ ਖੇਡਦੇ ਸੀ, ਉਹਨਾਂ ਬੂਟਾ ਲਾਇਆ ਤੇ ਖੇਡਣ ਲੱਗੇ। ਉਸ ਤੋਂ ਬਾਅਦ ਮੇਰੇ ਡੈਡੀ ਹੁਣੀ, ਤਾਇਆ ਜੀ, ਚਾਚਾ ਜੀ, ਸਾਰੇ ਉਹ ਛੇ ਭਰਾ ਆ, ਉਹ ਸਾਰੇ ਖੇਡਦੇ ਸੀ। ਤੇ ਫਿਰ ਉਸ ਤੋਂ ਬਾਅਦ ਜਿਵੇਂ ਅੱਗੇ ਸੁਖਮਨ ਅਸੀਂ ਖੇਡਣ ਲੱਗੇ ਆ, ਤੇ ਉਹ ਨੇ ਜਿਵੇਂ ਸਾਡੀ ਸਾਰੇ ਸਾਡੇ ਚਾਚੇ ਸਾਰੇ ਬਹੁਤ ਸਪੋਰਟ ਕਰਦੇ ਮੈਨੂੰ। ਤੇ ਹੁਣ ਜਿਵੇਂ ਤੁਹਾਨੂੰ ਪਤਾ ਵੀ ਸੁਖਮਨ ਦੇ ਜਾਣ ਤੋਂ ਬਾਅਦ ਥੋੜਾ ਆਪਣੇ ਸਾਡੀ ਫੈਮਿਲੀ ਦੇ ਵਿੱਚ ਹੁਣ ਮੈਂ ਹੀ ਇਕੱਲਾ ਖੇਡਦਾ, ਤੇ ਸਾਰਿਆਂ ਦਾ ਬਹੁਤ ਆਪਾਂ ਨੂੰ ਸਪੋਰਟ ਕਰਦੇ ਆ। ਤੇ ਆਪਣੀ ਮੰਮੀ ਡੈਡੀ ਉਹ ਅਰਦਾਸਾਂ ਕਰਦੇ ਰਹਿੰਦੇ, ਲਾਈਦੇ ਰਹਿੰਦੇ ਆ, ਵੇਖਦੇ ਹੀ ਹੋਣੇ ਹੁਣ। ਤੇ ਮੇਰੀ ਵਾਈਫ ਉਹਨਾਂ ਦਾ ਕਦੇ ਦਿਨ ਨਹੀਂ ਦੇਖਦਾ ਜੀ, ਤੇ ਇੱਥੋਂ ਤੱਕ ਪਹੁੰਚਾਉਣ ਲਈ। ਬਾਕੀ ਮੇਰੀ ਡਾਈਟ ਦਾ ਸਾਰਾ ਮੈਨੂੰ ਕੁਝ ਨਹੀਂ ਪਤਾ ਹੁੰਦਾ, ਉਹਨਾਂ ਹੀ ਸਾਰਾ ਧਿਆਨ ਰੱਖਣਾ ਤੇ ਪ੍ਰੈਕਟਿਸ ਕਰਨੀ ਆ ਜਾਂ ਡਾਈਟ ਤੇ ਸਾਰਾ ਉਹਨਾਂ ਦੀ ਜ਼ਿੰਮੇਵਾਰੀ। ਆਪਾਂ ਸੁੱਖ ਸੌਂ ਕੇ ਟੈਨਸ਼ਨ ਫਰੀ ਰਹੀਦਾ। ਤੇ ਇਸੇ ਕਰਕੇ ਹੁਣ ਤੁਸੀਂ ਇਹ ਵੀ ਵੇਖਿਆ ਹੋਊਗਾ ਮੇਰੇ ਹਿਸਾਬ ਨਾਲ ਅੱਜ ਤਾਈਂ ਜਿੰਨਾ ਚਿਰ ਕਬੱਡੀ ਤੁਸੀਂ ਵੀ ਖੇਡਦੇ ਆ ਨਾ, ਅੱਜ ਤਾਈਂ ਮੇਰੇ ਹਿਸਾਬ ਨਾਲ ਕੋਈ ਪਲੇਅਰ ਆਪਣੀ ਫੈਮਿਲੀ ਲੈ ਕੇ ਨਹੀਂ ਇੱਦਾਂ ਬਾਹਰ ਆਇਆ। ਤੇ ਵਾਹਿਗੁਰੂ ਕਿਰਪਾ ਕਰੇ ਹਰੇਕ ਸਾਲ ਇਦਾਂ ਫੈਮਿਲੀ ਦੇ ਨਾਲ ਹੀ ਆਇਆ ਕਰਾਂਗੇ।
ਬਹੁਤ ਖੁਸ਼ੀ ਹੁੰਦੀ ਹੈ ਜੀ, ਤੁਹਾਡਾ ਬਹੁਤ ਆਪਸ ਵਿੱਚ ਤਾਲਮੇਲ ਆ ਹਸਬੈਂਡ ਵਾਈਫ ਦਾ। ਤੇ ਜਿਹੜੇ ਸਨਮਾਨ ਕਰ ਰਹੇ ਅੱਜ ਤੁਹਾਡੇ ਲਈ, ਉਹਨਾਂ ਦਾ ਉਹਨਾਂ ਲਈ ਦੋ ਲਫ਼ਜ਼ ਜ਼ਰੂਰ।
ਭਾਈ ਆਪਣੇ ਮਹਿੰਦਰਾ ਜੂਲਰ ਵਾਲੇ ਤੇ ਨਾਲੇ ਆਪਣੀ ਜਿਹੜੀ ਜੰਗ ਕਲੱਬ ਦੇ ਭਾਈ ਨੀਟੂ ਹੋਣੀ, ਉਹਨਾਂ ਨੇ ਆਪਾਂ ਨੂੰ ਪਿਆਰ ਕਰਦੇ ਸੀ ਆਪਣੇ, ਜਿਵੇਂ ਤੁਹਾਨੂੰ ਪਤਾ ਜਨਮ ਦਿਨ ਹੁੰਦੇ ਇੱਕ ਸੰਡੇ, ਤੇ ਆਪਣਾ ਜੁੜੇ ਆ ਪਿਆਰ ਕਰਕੇ, ਉਹਨਾਂ ਨਾਲ ਆਪਣੇ ਨੂੰ ਸਨਮਾਨ ਪਿਛਲੇ ਵਾਰੀ ਵੀ ਕੀਤਾ ਸੀ। ਭਾਈ ਸ਼ਬਾ ਥੇੜਾ, ਉਹ ਐਰਕੀ ਚਲੋ ਆਏ ਨਹੀਂ, ਪਿਛਲੇ ਵਾਰੀ ਉਹਨਾਂ ਵੀ ਕੀਤਾ ਸੀ। ਤੇ ਜੰਗ ਸਾਰੀ ਆਪਣੀ ਆਪਣੀ ਘਰ ਦੀ ਟੀਮ ਆ।